5-7 ਸਾਲ ਹੋ ਗਏ, ਲਗਾਤਾਰ ਹੀ ਇਦਾਂ ਚੱਲਦਾ ਆ ਰਿਹਾ ਕੰਮ।
ਜੀ।
ਕਿ ਚਲੋ ਟਰਾਲੀਆਂ ਦੇਖ ਦੇਖ ਕੇ ਇੱਕ ਦੂਜੇ ਨੂੰ ਪਿਆਰ ਕਰਕੇ ਲੈ ਕੇ ਆ ਰਹੇ ਆ।
ਜੀ ਜੀ।
ਹਾਂਜੀ।
ਵੀਰ ਜੀ, ਅਸੀਂ ਫਿਰ ਮੰਨ ਲਓ ਆਪਣਾ ਪੂਰਾ 10 ਦਿਨਾਂ ਦਾ ਰਹਿਣਾ ਹੁੰਦਾ ਇੱਥੇ, ਫਿਰ ਅਸੀਂ ਆਪਣਾ ਪੂਰਾ ਇੰਤਜ਼ਾਮ ਕਰਕੇ ਆਉਣੇ ਆ ਵੀ ਸੌਣ ਦਾ, ਰਹਿਣ ਬਹਿਣ ਦਾ ਸਾਰਾ A to Z। ਹਾਂਜੀ, ਇਹ ਤਕਰੀਬਨ ਵੀਰ ਜੀ ਆਪਣੇ ਮਾਝੇ ਏਰੀਏ ਦੇ ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਟਰੈਕਟਰ ਆਏ ਹੋਏ ਨੇ, ਮਤਲਬ ਸਾਰਾ ਮਾਝਾ ਏਰੀਆ ਆਇਆ ਹੋਇਆ ਆਪਣਾ ਇੱਥੇ ਅਨੰਦਪੁਰ ਸਾਹਿਬ।
ਜੀ।
ਹਾਂਜੀ, ਆਪਣੇ ਭਰਾ ਸਾਰੇ ਤਕਰੀਬਨ ਪੰਜਾਬੀ ਤੇ ਪੂਰਾ ਮਤਲਬ ਰਲ ਮਿਲ ਕੇ ਰਹਿੰਦੇ ਇੱਥੇ ਸਾਰੇ। ਹਾਂਜੀ।
ਅੰਮ੍ਰਿਤਸਰ ਤੇ ਮਾਝੇ ਵਾਲੇ, ਮਾਝੇ ਵਾਲੇ ਨੇ ਬੱਲੇ ਬੱਲੇ ਕਰਾਤੀ ਹੈ। ਮਝੈਲ ਕਹਿੰਦੇ ਨੇ, ਮਝੈਲ, ਮਝੈਲ ਨੇ ਅੱਜ ਤਖਤ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਧਰ ਦੀਆਂ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਕਿ ਆਪਾਂ ਕਿਸੇ ਕੋਠੀ ਦੇ ਵਿੱਚ ਖੜੇ ਆ। ਕੋਠੀ ਨਹੀਂ, ਇਹ ਇੱਕ ਮਾਝੇ ਵਾਲਿਆਂ ਨੇ ਤਿਆਰ ਕੀਤੀ ਏ। ਇੱਕ ਟਰੈਕਟਰ ਤੇ ਨਾਲ ਟਰਾਲੀ, ਟਰਾਲੀ ਦੇ ਵਿੱਚ ਹੀ ਸਾਰਾ ਏਸੀ ਲਗਾਇਆ ਹੋਇਆ, ਨਾਲ ਹੀ ਵਾਈਫਾਈ ਹੈ ਤੇ ਨਾਲ ਹੀ ਸੌਣ ਦਾ ਵੀ ਸਿਸਟਮ ਸਾਰਾ ਕੁਝ ਰੱਖਿਆ ਹੋਇਆ। ਮਾਝੇ ਵਾਲੇ ਮਝੈਲ। ਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਵੀਰ ਨਾਲ, ਕਿੱਥੋਂ ਆਏ ਨੇ, ਇੱਕ ਦੋ ਸ਼ੌਂਕ ਪਿਆ।
ਜੀ, ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਆਏ ਹਾਂ।
ਸੋ ਮਾਝੇ ਵਾਲਿਆਂ ਨੇ ਫਿਰ ਬੱਲੇ ਬੱਲੇ ਕਰਾਤੀ ਏ।
ਹਾਂਜੀ।
ਕਿੱਦਾਂ ਦੇਖਦੇ ਹੋ?
ਵੀਰ ਜੀ, ਅਸੀਂ ਫਿਰ ਮੰਨ ਲਓ ਆਪਣਾ ਪੂਰਾ 10 ਦਿਨਾਂ ਦਾ ਰਹਿਣਾ ਹੁੰਦਾ ਇੱਥੇ, ਫਿਰ ਅਸੀਂ ਆਪਣਾ ਪੂਰਾ ਇੰਤਜ਼ਾਮ ਕਰਕੇ ਆਉਣੇ ਆ ਵੀ ਸੌਣ ਦਾ, ਰਹਿਣ ਬਹਿਣ ਦਾ ਸਾਰਾ A to Z।
ਸੋ ਇਹ ਜਿੰਨੇ ਵੀ ਟਰੈਕਟਰ ਟਰਾਲੀਆਂ ਲੱਗੀ ਦੀਆਂ ਨਾ, ਸਾਰੇ ਮਾਝੇ ਵਾਲੇ ਵੀਰ ਆ।
ਹਾਂਜੀ, ਇਹ ਮਾਝੇ ਏਰੀਏ ਦੇ ਸਾਰੇ।
911 ਵੀ ਲੱਗਾ ਦਾ ਇੱਕ।
ਹਾਂਜੀ, ਉਹ ਆਪਣਾ ਹੀ ਆ ਉਹ ਵੀ।
ਜੀ।
ਹਾਂਜੀ।
ਆਹ ਸਾਰੇ ਫਿਰ ਆਪਣਾ ਪਰਿਵਾਰ ਹੀ ਹੈ?
ਹਾਂਜੀ, ਸਾਰੇ ਆਪਣੇ।
ਕਿੰਨੇ ਦਿਨ ਫਿਰ ਰਹਿਣਾ ਹੁੰਦਾ?
ਅਸੀਂ ਵੀਰ ਜੀ 11 ਤੋਂ 12 ਦਿਨ ਲਾ ਕੇ ਜਾਵਾਂਗੇ।
ਜੀ। ਲੰਗਰ ਪ੍ਰਸ਼ਾਦਾ ਫਿਰ?
ਉਹ ਇੱਥੇ ਚੱਲਦਾ ਸਾਰਾ ਆਪਣੇ ਲੰਗਰਾਂ ਚੋਂ ਗੁਰੂ ਦੇ।
ਕਿੰਨੀ ਕੁ ਫਿਰ ਕਿਰਪਾ ਹੈ ਬਾਬਾ ਜੀ ਦੀ, ਹਰ ਸਾਲ ਤੁਸੀਂ ਆਉਂਦੇ ਹੋ?
ਬਾਬਾ ਜੀ ਦੀ ਫੁੱਲ ਹੀ ਕਿਰਪਾ ਹੈ।
ਮੈਂ ਵਿੱਚ ਇਹ ਟਰੈਕਟਰ ਵੇਖੇ, ਉਹਦੇ ਵਿੱਚ USA, Canada ਵਾਲੇ ਵੀ ਹੈਗੇ ਨੇ ਵੀਰ।
ਹਾਂਜੀ, ਫਿਰ ਤੁਹਾਨੂੰ ਪਤਾ ਗਏ ਹੁੰਦੇ ਆਪਣੀ ਫੈਮਿਲੀ ਚੋਂ ਸਾਰੇ ਜਿਹੜੇ, ਉਹ ਸਪੋਰਟ ਕਰਦੇ ਫਿਰ ਸਾਰੀ।
ਸੋ ਫਿਰ ਕਿੰਨੀ ਦੇਰ ਲੱਗਦੀ ਹੈ ਤੁਹਾਨੂੰ ਇੱਥੇ ਰਹਿਣ ਵਾਸਤੇ ਤੇ ਕਿੰਨੀ ਦੇਰ ਬਾਅਦ ਜਾਂਦੇ ਹੋ ਤੁਸੀਂ?
ਅਸੀਂ ਮਤਲਬ 11-12 ਦਿਨ ਲੱਗਦੇ ਆ।
ਜੀ।
ਤੇ ਫਿਰ ਮਤਲਬ ਜਦੋਂ ਇੱਥੋਂ ਪੂਰਾ ਮੇਲਾ ਖਤਮ ਹੋ ਜਾਂਦਾ, ਫਿਰ ਘਰਾਂ ਨੂੰ ਜਾਈਦਾ ਵਾਪਸ।
ਸੋ ਕਿੰਨਾ ਕੁ ਇਹਨੂੰ ਤਿਆਰ ਕਰਨ ਵਾਸਤੇ ਕਿੰਨੇ ਕੁ ਪੈਸੇ ਲੱਗ ਗਏ ਨੇ? ਕਿਉਂਕਿ ਕਹਿੰਦੇ ਨੇ ਕਿ ਏਸੀ ਵੀ ਲੱਗਿਆ, ਵਾਈਫਾਈ ਵੀ ਲੱਗਿਆ ਦਾ, ਸਾਰਾ ਪੂਰਾ ਪ੍ਰੋਜੈਕਟ ਲੱਗਿਆ ਹੋਇਆ, ਕਿੰਨੇ ਕੁ ਪੈਸੇ ਲੱਗ ਜਾਂਦੇ ਆ?
ਇਹ 1.5 ਲੱਖ ਤੋਂ ਪਲੱਸ ਲੱਗੇ ਹੋਏ ਨੇ ਤੇ ਟਰਾਲੀ ਟਰਾਲੀ ਤੇ ਪੈਸੇ।
ਜੀ। ਜੀ।
ਹਾਂਜੀ, 1.5 ਲੱਖ ਦੇ ਮਤਲਬ ਏੜ ਗੇੜ ਲੱਗੇ, ਜਿਹੜਾ ਮੋਟਾ ਮੋਟਾ ਜਿਹਾ ਹਿਸਾਬ ਕੀਤਾ।
ਅੱਛਾ।
ਹਾਂਜੀ।
ਹਰ ਸਾਲ ਤਿਆਰ ਕਰਦੇ ਹੋ ਕਿ ਤਿਆਰ ਹੀ ਰਹਿੰਦਾ ਆ?
ਨਹੀਂ, ਇਹ ਮਤਲਬ ਇਹ ਤੋਂ ਆਪਾਂ ਖੇਤੀ ਦਾ ਕੰਮ ਵੀ ਲੈਣਾ ਨਾ ਜਾ ਕੇ।
ਜੀ।
ਤੇ ਮਤਲਬ ਇਹ ਫਿਰ ਇਹਦਾ ਖੋਲ ਕੇ ਰੱਖ ਲੈਣਾ ਸਾਰਾ, ਵਿੱਚੋਂ ਥੋੜਾ ਬਹੁਤ ਖਰਾਬ ਵੀ ਹੋ ਜਾਂਦਾ। ਤੇ ਥੋੜਾ ਬਹੁਤ ਮਤਲਬ ਜਿਹੜਾ ਖਰਾਬ ਹੋ ਜਾਂਦਾ, ਫਿਰ ਅਗਲੇ ਸਾਲ ਫਿਰ ਨਵਾਂ ਲੈਣਾ ਪੈਂਦਾ ਵਾ, ਤੇ ਤਕਰੀਬਨ ਇਹ ਸਮਾਨ ਸਾਰਾ ਕੰਮ ਆ ਜਾਂਦਾ ਫਿਰ।
ਸੋ ਕਿੰਨਾ ਕੁ ਪਰਿਵਾਰ ਆਪਣਾ ਆਇਆ ਦਾ ਮਾਝੇ ਵਾਲਿਆਂ ਦੇ? ਮੈਂ ਜਿੰਨੀਆਂ ਦੇਖਦਾ ਪਿਆ ਗੱਡੀਆਂ ਸਾਰੀਆਂ ਮਾਝੇ ਵਾਲਿਆਂ ਦੇ ਲੱਗੀਆਂ ਹੋਈਆਂ, ਟੈਡੀ ਬੀਅਰ ਵੀ ਰੱਖਿਆ, ਏਸੀ ਵੀ ਲੱਗਿਆ ਹੋਇਆ ਤੇ ਟਰੈਕਟਰ ਵੀ ਜਿਹੜੇ ਨੇ ਬੜੇ ਵਧੀਆ ਵਧੀਆ, 911 ਵੀ, ਹੋਰ ਵੀ ਟਰੈਕਟਰ ਨੇ ਬੜੇ ਵਧੀਆ ਵਧੀਆ ਲਾਏ ਨੇ। ਸਾਰੇ ਆਪਣਾ ਪਰਿਵਾਰ ਹੀ ਹੈ?
ਹਾਂਜੀ, ਇਹ ਤਕਰੀਬਨ ਵੀਰ ਜੀ ਆਪਣੇ ਮਾਝੇ ਏਰੀਏ ਦੇ ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਟਰੈਕਟਰ ਆਏ ਹੋਏ ਨੇ, ਮਤਲਬ ਸਾਰਾ ਮਾਝੇ ਏਰੀਆ ਆਇਆ ਹੋਇਆ ਆਪਣਾ ਇੱਥੇ ਅਨੰਦਪੁਰ ਸਾਹਿਬ।
ਜੀ ਜੀ।
ਹਾਂਜੀ, ਆਪਣੇ ਭਰਾ ਸਾਰੇ ਤਕਰੀਬਨ ਪੰਜਾਬੀ ਤੇ ਪੂਰਾ ਮਤਲਬ ਰਲ ਮਿਲ ਕੇ ਰਹਿੰਦੇ ਇੱਥੇ ਸਾਰੇ। ਹਾਂਜੀ, ਕੋਈ
ਸੋ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਮਾਝੇ ਵਾਲੇ ਆ, ਦੁਆਬੇ ਵਾਲੇ ਆ, ਮਾਲਵੇ ਵਾਲੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਹੋ ਜਿਹੀਆਂ ਜਿਹੜੀਆਂ ਕਾਢਾਂ ਨੇ ਉਹ ਫਿਰ ਮਾਝੇ ਵਾਲੇ ਕੱਢਦੇ ਨੇ।
ਹਾਂਜੀ ਵੀਰ ਜੀ, ਚਲੋ ਆਪਾਂ ਆਈਦਾ, ਆਪਣਾ ਮੇਲਾ ਵੇਖੀਦਾ, ਕੋਈ ਆਪਾਂ ਐਂ ਹੁੰਦੀ ਕੋਈ ਹੁੱਲੜਬਾਜੀ ਨਹੀਂ ਕਰੀਦੀ ਵੀ ਜਿਹਦੇ ਨਾਲ ਕੋਈ ਮਤਲਬ ਕਿ ਦੇਖ ਕੇ ਕਹੇ ਵੀ ਇਹ ਮਤਲਬ ਗਲਤ ਕਰਨ ਦੇ ਆ ਜਾਂ ਕੋਈ ਐਵੇਂ ਦਾ ਕੋਈ ਕੰਮ ਨਹੀਂ ਕਰੀਦਾ, ਜਿਹਦੇ ਮਤਲਬ ਘਰਦਿਆਂ ਦੇ ਵੀ ਆਪਾਂ ਨੂੰ ਫੁੱਲ ਸਪੋਰਟ ਆ, ਕੋਈ ਐਵੇਂ ਦਾ ਇਸ਼ੂ ਨਹੀਂ ਹੈ ਵੀ ਕੋਈ ਮਤਲਬ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਉਂਦੇ ਨੇ, ਨੌਜਵਾਨ ਆਉਂਦੇ ਨੇ ਮੇਲੇ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਆ ਵੀ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜੀ ਨਾ ਕਰੋ, ਕਿਸੇ ਬਜ਼ੁਰਗ ਨੂੰ ਤੰਗ ਨਾ ਕਰੋ, ਕਿਸੇ ਮੰਨ ਲਓ ਭੈਣ ਨੂੰ, ਮਾਂ ਨੂੰ, ਕਿਸੇ ਨੂੰ ਕੋਈ ਤੰਗ ਨਾ ਪਰੇਸ਼ਾਨ ਨਾ ਕਰੋ ਵੀ ਜਿਹੜਾ ਕੋਈ ਆਪਣੇ ਦੇਖ ਕੇ ਕਹੇ ਵੀ ਇਹ ਮੀਡੀਆ ਖਰਾਬ ਕਰਨ ਦੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਬੜੇ ਆਰਾਮ ਦੇ ਨਾਲ ਆਓ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਸੇ ਵੀ ਭੈਣ ਭਰਾ ਨੂੰ ਤੰਗ ਪਰੇਸ਼ਾਨੀ ਨਾ ਆਵੇ ਤਾਂ ਨਾ ਹੀ ਹੁੱਲੜਬਾਜੀ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਾਝੇ ਵਾਲੇ, ਦੁਆਬੇ ਵਾਲੇ ਤੇ ਮਾਲਵੇ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮਾਝੇ ਵਾਲਿਆਂ ਦਾ ਬਹੁਤ ਜ਼ਿਆਦਾ ਹੈ ਕਿਉਂਕਿ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਹੈ। ਜਿੰਨੀਆਂ ਵੀ ਗੱਡੀਆਂ ਲੱਗੀ ਦੀਆਂ ਨੇ ਸਾਰੇ ਮਾਝੇ ਵਾਲਿਆਂ ਦੀਆਂ ਨੇ ਤੇ ਬੜਾ ਪਿਆਰ ਦਿੰਦੇ ਨੇ ਲੋਕ ਵੀ ਮਾਝੇ ਵਾਲਿਆਂ ਨੂੰ, ਕਿਉਂਕਿ ਮਾਝੇ ਵਾਲੇ ਜਿਹੜੇ ਕਾਢ ਕੱਢਦੇ ਨੇ ਲੱਖਾਂ ਰੁਪਏ ਖਰਚ ਦਿੰਦੇ ਨੇ। ਸ਼ੌਂਕ ਕਹਿੰਦੇ ਨੇ, ਸ਼ੌਂਕ ਦਾ ਮੁੱਲ ਹੈ ਤੇ ਸ਼ੌਂਕ ਜਿਹੜਾ ਇਹ ਮਾਝੇ ਵਾਲਿਆਂ ਦੇ ਵਿੱਚ ਬੜਾ ਏ। ਅਸੀਂ ਵੀ ਮਾਝੇ ਤੋਂ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਹੋਰ ਵੀ ਗੱਲਬਾਤ ਕਰਦੇ ਆ। ਸੋ ਗੱਲਬਾਤ ਕਰਾਂਗੇ ਫੇਰ ਆਪਾਂ ਕਿ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੇ?
ਸੰਦੀਪ ਸਿੰਘ ਜੀ।
ਸੰਦੀਪ ਜੀ, ਕਿੱਦਾਂ ਦੇਖਦੇ ਹੋ ਕਿ ਫਿਰ ਬੜੀ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਮਝੈਲਾਂ ਦੀਆਂ ਗੱਡੀਆਂ ਲੱਗੀ ਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ, ਇਹ ਤੇ ਤੁਹਾਨੂੰ ਪਤਾ ਹੀ ਆ, ਕਾਫੀ ਟਾਈਮ ਤੋਂ ਹੀ 5-7 ਸਾਲ ਹੋ ਗਏ ਲਗਾਤਾਰ ਇਦਾਂ ਚੱਲਦਾ ਆ ਰਿਹਾ ਕੰਮ।
ਜੀ।
ਕਿ ਚਲੋ ਟਰਾਲੀਆਂ ਦੇਖ ਦੇਖ ਕੇ ਇੱਕ ਦੂਜੇ ਨੂੰ ਤਿਆਰ ਕਰਕੇ ਲੈ ਕੇ ਆ ਰਹੇ ਆ।
ਜੀ ਜੀ।
ਹਾਂਜੀ।
ਕਿੰਨਾ ਕੁ ਖਰਚਾ ਆ ਜਾਂਦਾ ਫਿਰ?
ਇਹਦਾ ਸਾਡਾ ਤੇ ਸਰ 4-4.5 ਲੱਖ ਰੁਪਇਆ ਟਰਾਲੀ ਦਾ ਖਰਚਾ ਲੱਗਿਆ।
ਵਾਈਫਾਈ ਵੀ ਵਿੱਚੇ ਲੱਗਿਆ ਤਾਂ ਫਿਰ LED ਵੀ ਲੱਗੀ ਦੀ ਹੈ, ਸੌਣ ਦਾ ਵੀ, ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ।
ਹਾਂਜੀ ਹਾਂਜੀ, ਸਾਰਾ ਕੁਝ ਹੀ ਹੈ ਫਿਲਹਾਲ।
ਫਿਰ ਮਾਝੇ ਵਾਲਿਆਂ ਨੇ ਕੀਤਾ ਸਾਰਾ ਕੁਝ?
ਹਾਂਜੀ, ਚਲੋ ਕਰਦੇ ਤਾਂ ਹੁਣ ਸਾਰੇ ਹੀ ਆ।
ਜੀ।
ਹਾਂਜੀ, ਹੌਲੀ ਹੌਲੀ ਦੇਖ ਕੇ ਸਾਰੇ ਕਰਦੇ ਹੁੰਦੇ।
ਨਹੀਂ ਫਿਰ ਕਿੱਦਾਂ ਸ਼ੌਂਕ ਫਿਰ ਜਾਗਿਆ ਜਾਂਦਾ, ਕਿਉਂਕਿ ਹਰ ਸਾਲ ਆਣਾ ਹੁੰਦਾ, ਹਰ ਸਾਲ ਤਿਆਰ ਕਰਦੇ ਫਿਰ ਇਹਨੂੰ, ਕਿ ਤਿਆਰੀ ਰਹਿੰਦੀ ਹਰ ਟਾਈਮ?
ਹਾਂਜੀ। ਨਹੀਂ, ਇਹ ਪੱਕੀ ਰੈਡੀ ਆ ਤਿਆਰ।
ਅੱਛਾ।
ਪਹਿਲਾਂ ਤੇ ਮਤਲਬ ਕਿ ਇਹ ਲਾਈ ਦਾ ਨਹੀਂ ਸਮਾਨ, ਸਾਰਾ ਇੱਦਾਂ ਹੀ ਰਹਿੰਦਾ।
ਅੱਛਾ।
ਹਾਂਜੀ।
ਇਹ 3-4 ਸਾਲ ਹੋ ਗਏ ਇਦਾਂ ਬਣੀ ਪੱਕੀ ਆ।
ਅੱਛਾ।
ਹਾਂਜੀ।
ਤੇ ਪਰਿਵਾਰ, ਫਿਰ ਪਰਿਵਾਰ ਵੀ ਖੁਸ਼ ਹੁੰਦੇ?
ਪਰਿਵਾਰ ਤਾਂ ਖੁਸ਼ ਹੀ ਆ ਸਾਰੇ। ਹੁਣ ਅੱਜ ਹੁਣ ਸਾਡੇ ਤਾਂ ਬੰਦੇ ਘੱਟ ਰਹਿ ਗਏ, ਬਾਹਰ ਚਲੇ ਗਏ ਸਾਰੇ।
ਜੀ ਜੀ।
ਹੁਣ ਤਾਂ ਥੋੜੇ ਕੁ ਜਾਣੇ ਰਹਿ ਗਏ, ਹੁਣ ਅਗਲੀ ਵਾਰ ਹੋਰ ਘੱਟ ਜਾਣੇ ਆ।
ਜੀ।
ਫਿਰ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ, ਫਿਰ ਨਵੇਂ ਮੁੰਡੇ ਆਉਂਦੇ ਜਾਂਦੇ, ਫਿਰ ਉਹ ਆ ਜਾਇਆ ਕਰਨਗੇ ਹੁਣ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਇੱਥੇ ਨੌਜਵਾਨ ਆਉਂਦੇ ਨੇ ਮੇਲਾ ਦੇਖਣ, ਨਤਮਸਤਕ ਹੁੰਦੇ ਨੇ, ਗੁਰੂ ਸਾਹਿਬ ਦੇ ਆਸ਼ੀਰਵਾਦ ਪ੍ਰਾਪਤ ਕਰਦੇ, ਕੀ ਕਹਿਣਾ ਚਾਹੁੰਦੇ ਹੋ?
ਅਪੀਲ ਕਿ ਜਿਹੜਾ ਗਲਤ ਕੰਮ ਕਰਦੇ ਉਹਦੇ ਨਾਲ ਸਾਰੇ ਬਦਨਾਮ ਹੋ ਜਾਂਦੇ ਆ।
ਜੀ।
ਬੰਦੇ ਤਾਂ ਚਲੋ ਥੋੜੇ ਕੁ ਗਲਤ ਹੁੰਦੇ, ਉਹਦੇ ਨਾਲ ਹੁਣ ਸਾਰੇ ਹੀ ਬਦਨਾਮ ਹੋ ਜਾਂਦੇ। ਹੁਣ ਅਸੀਂ ਤਾਂ ਚਲੋ ਆਏ ਜਿੱਦਾਂ, ਅਸੀਂ ਤਾਂ ਆਪਣੀ, ਤੁਹਾਨੂੰ ਪਤਾ ਕਿੰਨਾ ਮਹਿੰਗਾ ਸਮਾਨ ਲੱਗਾ, ਅਸੀਂ ਤਾਂ ਭਜਾ ਵੀ ਨਹੀਂ ਸਕਦੇ ਟਰੈਕਟਰ ਨੂੰ, ਟਰਾਲੀ ਨੂੰ, ਤੇ ਇਹਦੇ ਕਰਕੇ ਹੁਣ ਬਦਨਾਮ ਤੇ ਤੁਹਾਨੂੰ ਪਤਾ ਸਾਰੇ ਹੀ ਆ। ਫਿਰ ਹੁੰਦੇ ਵਿੱਚੋਂ ਕੁਝ ਕੀ ਆ ਬੰਦੇ ਜਿਹੜੇ ਕਿ ਰੇਸਾਂ ਲਾਉਂਦੇ ਆ ਜਾਂ ਕੁਝ ਵੀ ਹਨਾ, ਸਪੀਕਰ ਲਾ ਕੇ ਜ਼ਿਆਦਾ ਉੱਚੀ ਲਾਊਡਲੀ ਜ਼ਿਆਦਾ ਰੌਲਾ ਪਾਉਂਦੇ ਆ, ਉਹਦਾ ਕਰਕੇ ਹੁਣ ਬਦਨਾਮ ਸਾਰੇ ਹੋ ਜਾਂਦੇ। ਤੁਹਾਨੂੰ ਪਤਾ ਹੀ ਆ ਕਮੈਂਟਾਂ ਦੇ ਵਿੱਚ ਤੇ ਬੋਲਦੇ ਆ, ਤਾਂ ਚੁੱਪ ਕਰਕੇ ਰਹੋ ਆਪਣਾ।
ਕੀ ਕਹਿਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਇਹੋ ਜਿਹਾ ਕੰਮ ਕਰਨਾ ਜੀ?
ਨਹੀਂ ਕਰਨਾ ਚਾਹੀਦਾ, ਉਹ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਕਰਨਾ ਚਾਹੀਦਾ। ਗਲਤੀ ਆ ਉਹ, ਜਿਹੜਾ ਗੱਲ ਗਲਤ ਉਹ ਤਾਂ ਗਲਤੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਹੁੱਲੜਬਾਜ਼ੀ ਨਾ ਕਰੋ, ਬੜੇ ਪਿਆਰ ਦੇ ਨਾਲ ਇੱਥੇ ਆਓ ਤਾਂ ਨਤਮਸਤਕ ਹੋਵੋ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਹਿੰਦੇ ਨੇ ਕਿ ਮਾਝੇ ਵਾਲੇ, ਮਾਝੇ ਵਾਲੇ ਸ਼ੌਂਕ ਦਾ ਮੁੱਲ ਹੁੰਦਾ ਏ, ਤਾਂ ਲੱਖਾਂ ਰੁਪਏ ਲਾ ਕੇ ਮਾਝੇ ਵਾਲੇ ਕੋਈ ਨਾ ਕੋਈ ਕਾਢ ਕੱਢ ਲੈਂਦੇ ਨੇ। ਤਾਂ ਅੱਜ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਿ ਮਾਝੇ ਵਾਲੇ ਨੇ ਬੱਲੇ ਬੱਲੇ ਕਰਾਤੀ ਏ। 911 ਟਰੈਕਟਰ ਲਾ ਲਓ ਤੇ ਕੀ ਕਹਿੰਦੇ ਨੇ ਕੋਠੀਆਂ ਵਰਗੀ ਜਿਹੜੀ ਟਰਾਲੀ ਬਣਾਈ ਹੋਈ ਆ, ਵਾਈਫਾਈ ਵੀ ਵਿੱਚ ਹੈ ਤੇ ਕੀ ਕਹਿੰਦੇ ਨੇ ਏਸੀ ਵੀ ਵਿੱਚ ਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੇ ਸ਼ੌਂਕ ਰੱਖਦੇ ਨੇ, ਸ਼ੌਂਕ ਦਾ ਮੁੱਲ ਰੱਖਦੇ ਨੇ, ਤਾਂ ਸ਼ੌਂਕ ਜਾਗਦੇ ਨੇ, ਉੱਥੋਂ ਤੱਕ ਜਿਹੜੀ ਹੈ ਵੀਡੀਓ ਜਾਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੁਰ, ਸ਼੍ਰੀ ਅਨੰਦਪੁਰ ਸਾਹਿਬ।